ਦੋਸਤੋ, ਬਜਟ 2025 ਆ ਗਿਆ ਔਰ ਸਾਰਿਆਂ ਨਾਲੋਂ ਵੱਡੀ ਖਬਰ ਜਿਹੜੀ ਬਜਟ ਦੀ ਹੈਗੀ ਉਹ ਇਹ ਹੈ ਕਿ ਹੁਣ ਆਪਾਂ ਨੂੰ 12 ਲੱਖ ਤੱਕ ਕੋਈ ਟੈਕਸ ਨਹੀਂ ਦੇਣਾ ਗਵਰਨਮੈਂਟ ਨੂੰ। ਜੇ ਸਾਡੀ ਇਨਕਮ ਬਿਜ਼ਨਸ ਦੀ ਹੈ ਜਾਂ ਅਸੀਂ ਸੈਲਰੀਡ ਇਨਕਮ ਆ, ਤਾਂ 12 ਲੱਖ ਤੱਕ ਸਾਡੀ ਇਨਕਮ ਟੈਕਸ ਫ੍ਰੀ ਹੈ। ਪਰ ਇਹ ਨਾ ਸਮਝੋ ਕਿ ਜੇ ਸਾਡੀ ਇਨਕਮ 13 ਲੱਖ ਤਾਂ ਅਸੀਂ ਸਿਰਫ ਉੱਪਰਲੇ 1 ਲੱਖ ਤੇ ਹੀ ਟੈਕਸ ਦੇਣਾ। ਫਿਰ ਸਾਡਾ ਪੂਰਾ ਪਿੱਛੋਂ ਲੈ ਕੇ 4 ਲੱਖ ਤੋਂ ਲੈ ਕੇ ਟੈਕਸ ਕੈਲਕੂਲੇਟ ਹੋਊਗਾ ਕਿ 4 ਤੋਂ 6 ਤੱਕ ਇੰਨਾ ਸਲੈਬ ਆ, 8 ਤੋਂ ਲੈ ਕੇ 10 ਤੱਕ, 12 ਤੱਕ ਇੰਨਾ ਸਲੈਬ ਆ, ਫਿਰ ਉਸ ਤੋਂ ਬਾਅਦ ਉਹ ਪੂਰਾ ਪਿੱਛੋਂ। ਸੋ 12 ਲੱਖ ਤੱਕ ਟੈਕਸ ਫ੍ਰੀ ਹੈ, ਪਰ 12 ਲੱਖ 1000 ਤੇ ਫਿਰ ਪਿੱਛੋਂ ਲੈ ਕੇ ਲੱਗੂਗਾ। ਇਹ ਖਬਰ ਹੈ। ਉਸ ਤੋਂ ਇਲਾਵਾ ਜਿਵੇਂ ਇੱਕ ਹੋਰ ਵਧੀਆ ਚੀਜ਼ ਬਜਟ 'ਚ ਉਹਨਾਂ ਨੇ ਦੱਸੀ ਹੈ ਕਿ ਹੁਣ ਕੋਈ ਵੀ ਬੰਦਾ ਬੈਕ ਡੇਟ 'ਚ 4 ਸਾਲ ਦੀ ਆਈਟੀਆਰ ਭਰ ਸਕਦਾ। ਤਾਂ ਜਿਵੇਂ ਤੁਹਾਨੂੰ ਪਤਾ ਕਿ ਵੀਜ਼ਾ ਵਗੈਰਾ ਲਗਵਾਉਣ ਵਾਸਤੇ ਆਈਟੀਆਰ ਦੀ ਰਿਕੁਆਇਰਮੈਂਟ ਹੁੰਦੀ ਹੈ, ਤਾਂ ਪਹਿਲਾਂ ਸਿਰਫ ਆਪਾਂ 2 ਸਾਲ ਤੱਕ ਆਈਟੀਆਰ ਭਰ ਸਕਦੇ ਸੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਅੱਜ ਤੱਕ ਕੋਈ ਆਈਟੀਆਰ ਨਹੀਂ ਭਰੀ, ਯਾਨੀ ਕਿ ਇਨਕਮ ਟੈਕਸ ਰਿਟਰਨ ਨਹੀਂ ਭਰੀ, ਤਾਂ ਤੁਸੀਂ ਅੱਜ ਹੀ 4 ਸਾਲ ਤੱਕ ਦੀ ਬੈਕ ਡੇਟ 'ਚ ਰਿਟਰਨ ਭਰ ਸਕਦੇ ਹੋ। ਤਾਂ ਤੁਹਾਡੇ ਕੋਲੇ ਫਿਰ ਵੀਜ਼ਾ ਦੀਆਂ ਰਿਕੁਆਇਰਮੈਂਟਸ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਣਗੀਆਂ, ਕਾਗਜ਼ ਤੁਹਾਡੀ ਫਾਈਲ ਵਧੀਆ ਬਣ ਜੂਗੀ। ਡਿਟੇਲ 'ਚ ਮੈਂ ਬਜਟ ਤੇ ਇੱਕ ਵੀਡੀਓ ਬਣਾਉਂਗਾ, ਕਿਹੜੇ ਸ਼ੇਅਰਾਂ ਨੂੰ ਬੈਨੀਫਿਟ ਹੋਊਗਾ, ਕਿਹੜੇ ਸੈਕਟਰ ਦੇ ਬੈਨੀਫਿਟ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਜੇ ਚਾਹੁੰਦੇ ਹੋ ਤਾਂ ਕੱਲ 2 ਫਰਵਰੀ ਐਤਵਾਰ ਵਾਲੀ ਇੱਕ ਮੇਰੀ ਆਨਲਾਈਨ ਕਲਾਸ ਜੁਆਇਨ ਕਰਨ ਵਾਸਤੇ ਤੁਸੀਂ ਬਾਕੀ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਕਲਾਸ ਕਿਵੇਂ ਜੁਆਇਨ ਕਰਨੀ।